ਅਸਲ 'ਚ ਫਿਟਨੈਸ ਕੀ ਹੈ? ਕਿਉਂਕਿ ਫਿਟਨੈਸ ਦੀ ਅਸਲ ਪਰਿਭਾਸ਼ਾ ਜਿਹੜੀ ਹੈ ਨਾ, ਕਈ ਵਾਰ ਅਸੀਂ ਮਤਲਬ ਕਿ ਜਿਹੜੇ ਆਮ ਲੋਕ ਹੈ ਨਾ, ਉਹ ਤੈਅ ਨਹੀਂ ਕਰ ਪਾਉਂਦੇ, ਕਿਉਂਕਿ ਉਹਦੀ ਵਿਆਖਿਆ ਜਿਹੜੀ ਉਹ ਵੱਖੋ ਵੱਖਰੀ ਹੋ ਜਾਂਦੀ ਹੈ।
ਹਾਂਜੀ, ਬਿਲਕੁਲ। ਮਿੰਟੂ ਬਾਈ, ਫਿਟਨੈਸ ਜਿਹੜੀ ਹੈ, ਦੇਖੋ ਹਰ ਇੱਕ ਦਾ ਫਿਟਨੈਸ ਨੂੰ ਦੇਖਣ ਦਾ ਨਜ਼ਰੀਆ ਅਲੱਗ-ਅਲੱਗ ਹੋ ਸਕਦਾ ਹੈ। ਇੱਕ ਮੇਨ ਇੱਕ ਉਦਾਹਰਨ ਦਈਏ, ਸਪਿਰਚੁਅਲ ਉਦਾਹਰਨ ਜਿਹੜੀ ਉਹ ਇਹ ਹੈ ਕਿ ਇਹੋ ਜਿਹੀਆਂ ਫਿਟਨੈਸ ਉਹ ਚੀਜ਼ ਹੈ ਜਿਹੜੀ ਤੁਹਾਨੂੰ, ਤੁਹਾਡਾ ਦਿਮਾਗ ਕਿਤੇ ਹੋਰ ਹੈ, ਤੁਹਾਡਾ ਸਰੀਰ ਇੱਥੇ ਹੈ, ਉਹ ਸਾਰੇ ਕਾਸੇ ਨੂੰ ਇੱਕ ਕਰਦੇ ਤੇ ਟੋਟਲ ਇੱਥੇ ਹੀ ਲਿਆਵੇ, ਜਿਹਨੂੰ ਅਸੀਂ ਪ੍ਰੈਜ਼ੈਂਟ ਕਹਿੰਦੇ ਹਾਂ।
ਇਕਾਗਰ, ਸਾਰੀਆਂ ਚੀਜ਼ਾਂ ਇਕਾਗਰ ਹੋ ਜਾਣ।
ਹਾਂਜੀ, ਇਹਦੀ ਯੋਗਿਕ ਡੈਫੀਨੇਸ਼ਨ ਮੈਂ ਤੁਹਾਨੂੰ ਦਿੰਦਾ, ਜਦੋਂ ਮਾਈਂਡ, ਬਾਡੀ ਤੇ ਸੋਲ ਇੱਕ ਹੋ ਜਾਣ, ਉਹਨੂੰ ਫਿਟਨੈਸ, ਰੀਅਲ ਫਿਟਨੈਸ ਉਹਨੂੰ ਕਹਿੰਦੇ। ਇਹ ਨਹੀਂ ਹੈ ਕਿ ਮੇਰਾ ਸਰੀਰ ਇੱਥੇ ਬੈਠਾ ਹੈ ਤੇ ਮੇਰਾ ਦਿਮਾਗ ਚੰਡੀਗੜ੍ਹ ਚੱਲੀ ਜਾਂਦਾ ਹੈ, ਰਾਈਟ? ਸਵਾਸ ਉੱਚਾ ਨੀਵਾਂ ਆ ਰਿਹਾ ਹੈ। ਸੋ ਇਹ ਸਾਰੀ, ਯੈਸ, ਕੋਈ ਵੀ ਕਿਰਿਆ, ਕੋਈ ਵੀ ਐਕਸਰਸਾਈਜ਼ ਜਾਂ ਕੋਈ ਵੀ ਈਵਨ ਫੂਡ ਵੀ ਕਹੋ ਤੁਸੀਂ, ਜਿਹੜਾ ਤੁਹਾਨੂੰ ਖਿੱਚ ਕੇ ਪ੍ਰੈਜ਼ੈਂਟ 'ਚ ਲੈ ਆਵੇ, ਉਹ ਫਿਟਨੈਸ ਹੈ।
ਅੱਛਾ, ਜੋ ਪ੍ਰੈਜ਼ੈਂਟ 'ਚ ਆ ਜਾਂਦੇ ਤੁਸੀਂ। ਅੱਛਾ ਜੀ।
ਹੁਣ ਤੁਸੀਂ ਦੇਖੋ, ਕਈ ਵਾਰੀ ਤੁਹਾਡਾ ਮਨ ਖਿਝਿਆ ਹੁੰਦਾ, ਤੁਸੀਂ ਜਿਮ ਜਾ ਕੇ ਟ੍ਰੇਨ ਕਰਦੇ ਹੋ, ਤਾਂ ਤੁਹਾਡਾ ਸਾਰੇ ਦੇ ਸਾਰੇ ਜਿਹੜੇ ਥਾਟ ਹੈ ਉਹ ਕਲੀਨ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਤੁਸੀਂ ਦੁਬਾਰੇ ਪ੍ਰੈਜ਼ੈਂਟ ਮੋਡ 'ਚ ਆ ਜਾਂਦੇ ਹੋ, ਤੁਸੀਂ ਦੁਬਾਰੇ ਫਿਰ ਉਹ ਹੈਪੀਨੈਸ ਤੇ ਉਹ ਸਾਰੀ ਖੁਸ਼ੀ ਗੇਨ ਕਰ ਲੈਂਦੇ ਹੋ। ਤਾਂ ਫਿਟਨੈਸ ਇੱਕ ਉਹ ਚੀਜ਼ ਹੈ ਜਿਹੜੀ ਤੁਹਾਨੂੰ ਅਗਰ ਇਹਦੀ ਇੱਕ ਇਹ ਵੱਡੇ ਡੌਲੇ ਨਹੀਂ ਹੈ, ਹਰੇਕ ਦਾ ਇੱਕ ਇਹ ਹੁੰਦਾ ਕਿ ਮੇਰੇ ਬਾਈਸੈਪ ਵੱਡੇ ਹੋ ਗਏ ਜਾਂ ਐਬਸ ਬਣ ਗਏ, ਤਾਂ ਉਹਨੂੰ ਅਸੀਂ ਫਿਟਨੈਸ ਨਹੀਂ ਕਵਾਂਗੇ ਜੀ। ਠੀਕ ਹੈ, ਤੁਹਾਡੇ ਵੱਡੇ ਬਾਈਸੈਪ ਨੇ, ਐਬਸ ਨੇ, ਪਰ ਤੁਹਾਡਾ ਬ੍ਰੇਨ ਕਿੰਨਾ ਕੁ ਸ਼ਾਂਤ ਹੈ, ਕਿੰਨਾ ਕੁ ਪ੍ਰੈਜ਼ੈਂਟ ਹੈ, ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ ਪੋਜ਼ਿਟਿਵ ਹੈ ਕਿ ਨਹੀਂ, ਰਾਤ ਨੂੰ ਸਿਰਹਾਣੇ ਤੇ ਸਿਰ ਲੱਗਦੇ ਆ ਨੀਂਦ ਆਉਂਦੀ ਹੈ ਕਿ ਨਹੀਂ। ਵੱਡੇ ਬਾਈਸੈਪ ਜਾਂ ਵੱਡੀ ਬਾਡੀ ਕੀ ਕਰੇਗੀ ਜੇ ਤੁਹਾਡੇ ਇਹ ਚੀਜ਼ਾਂ ਹੀ ਨਹੀਂ ਪੂਰੀਆਂ ਬਾਈ? ਹਾਂਜੀ, ਸੋ ਜੋ ਵੀ ਚੀਜ਼ ਤੁਹਾਨੂੰ ਖਿੱਚ ਕੇ ਪ੍ਰੈਜ਼ੈਂਟ ਚ ਲੈ ਆਵੇ, ਉਹਨੂੰ ਅਸੀਂ ਫਿਟਨੈਸ ਕਹਿ ਸਕਦੇ ਹਾਂ।
ਇੱਕ ਚੀਜ਼ ਹੋਰ ਹੈ, ਮੈਂ ਦੇਖਿਆ ਕਿ ਤੁਸੀਂ ਆਪਣੀ ਜਿਮ ਦੇ ਵਿੱਚ ਇਹ ਕਹਿੰਦੇ ਹੋ ਕਿ ਬਿਲਕੁਲ ਜਿਹੜੇ ਬੂਟ ਨੇ ਅੱਜ ਦੇ ਖਾਸ ਤੌਰ ਤੇ, ਉਹ ਇਸਤੇਮਾਲ ਨਾ ਕਰੋ, ਨੰਗੇ ਪੈਰ ਤੁਰੋ।
ਹਾਂਜੀ, ਯੈਸ।
ਕੀ ਉਹਦੇ ਨਾਲ ਵੀ ਇਹ ਕਨੈਕਸ਼ਨ ਹੈ ਇਸ ਚੀਜ਼ ਦਾ?
Thank you. ਮਿੰਟੂ ਬਾਈ, ਆਪਣਾ ਪੈਰ ਜਿਹੜਾ ਹੈ ਉਹ ਧਰਤੀ ਤੇ ਚੱਲਣ ਲਈ ਬਣਿਆ ਹੈ। ਸਾਨੂੰ ਜਿਹੜੀਆਂ ਸ਼ੂ ਇੰਡਸਟਰੀ ਹੈ ਉਹ ਸਾਨੂੰ ਰਬੜ ਤੇ ਤੋਰ ਰਹੀ ਹੈ, ਸੌਫਟ ਸੋਲ ਤੇ। ਤੁਸੀਂ ਆਪ ਦੱਸੋ ਕਿ ਤੁਹਾਡਾ ਪੈਰ ਜਿਹੜਾ ਪ੍ਰੋਪਰ ਧਰਤੀ ਤੇ ਫਲੈਟ ਸਰਫੇਸ ਤੇ ਵਧੀਆ ਟਿਕੇਗਾ ਜਾਂ ਰਬੜ ਤੇ? ਹੁਣ ਤੁਸੀਂ ਸਕੁਐਟਸ ਕਰਦੇ ਹੋ ਜਾਂ ਕੁਝ ਵੀ ਕਰਦੇ ਹੋ, ਈਵਨ ਵਾਕ ਵੀ ਕਰਨੀ ਹੈ ਤੁਸੀਂ ਰਬੜ ਤੇ, ਤੁਹਾਡੇ ਗੋਡੇ, ਤੁਹਾਡੇ ਸਾਰਾ ਸਕੈਲਟਨ ਜਿਹੜਾ ਤੁਹਾਡਾ ਇੰਬੈਲੈਂਸ ਰਹੇਗਾ।
ਅੱਛਾ, ਗੋਡਿਆਂ ਗਾਡਿਆਂ ਵਾਲੀ ਸਮੱਸਿਆ ਇੱਥੋਂ ਸ਼ੁਰੂ ਹੁੰਦੀ ਹੈ ਜੀ?
ਜੇ ਸਾਰੀ ਬਾਡੀ ਇੱਕ ਹੈ ਬਾਈ, ਤੁਸੀਂ ਸਕੈਲਟਨ ਦੇਖਾਂਗੇ ਪਿੰਜਰ ਨੂੰ ਦੇਣੇ ਆ, ਗਿੱਟਾ, ਗੋਡਾ, ਲੱਕ, ਢੂਈ, ਨੈਕ, ਇਹ ਸਾਰੇ ਕਨੈਕਟਡ ਨੇ।
ਓਕੇ।
ਜੇ ਸਾਡੀ ਜੜ ਹੀ ਨਹੀਂ ਸਟਰੋਂਗ,
ਹਾਂ, ਪੈਰ ਜੜ ਹੋ ਗਿਆ।
ਹਾਂਜੀ, ਜੇ ਇਹ ਟਿਕਿਆ ਹੀ ਨਹੀਂ, ਗਰਾਊਂਡਡ ਨਹੀਂ ਹੈ ਪ੍ਰੋਪਰ, ਤਾਂ ਉਹ ਤੁਸੀਂ ਕੀ, ਅੱਜ ਸਵੇਰੇ ਦੀ ਐਗਜ਼ਾਮਪਲ ਮੈਂ ਤੁਹਾਨੂੰ ਦੇਣਾ, ਆਪਣੇ ਜਿਮ ਮੈਮ ਆਉਂਦੇ ਨੇ, ਉਹਨਾਂ ਨੇ ਹਾਈ ਸੋਲ ਜਿਵੇਂ ਸਕੈਚਰਸ, ਨਹੀਂ ਪਤਾ ਹੁੰਦਾ ਜੀ ਕਲਾਇੰਟ ਨੂੰ, ਉਹਨਾਂ ਦਾ ਵਿਚਾਰਿਆਂ ਦਾ ਕਸੂਰ ਨਹੀਂ ਹੈ ਕਿਉਂਕਿ ਇੰਡਸਟਰੀਜ਼ ਰਾਜ ਕਰਦੀਆਂ ਐਡ ਤੋਂ ਕਹਿ ਲਓ ਜਾਂ ਕਿਸੇ ਵੀ ਤਰੀਕੇ ਨਾਲ। ਤਾਂ ਉਹਨਾਂ ਦੇ ਨੈਕ 'ਚ ਪੇਨ ਹੁੰਦੀ ਹੈ, ਉਹ ਕਹਿੰਦੇ ਮੈਂ ਸਾਰੇ ਕਿਤੇ ਦਿਖਾ ਲਿਆ ਕਿ ਮੇਰੇ ਕੁਝ ਵੀ ਸਮਝ ਨਹੀਂ ਆਉਂਦਾ ਕਿ ਕੀ ਹੈ। ਉਹਨਾਂ ਦੇ ਸੌਫਟ ਸੋਲ ਤੇ ਉਹ ਚੱਲਦੇ ਨੇ, ਜਿਹੜੀ ਪੋਲੀਆਂ ਸ਼ੂਜ਼ ਜਿਹੜੇ ਆਪਾਂ ਕਹਿ ਦਿੰਨੇ, ਤਾਂ ਉਹਦੇ ਨਾਲ ਉਹਨਾਂ ਦਾ ਗਿੱਟਾ ਜਿਹੜਾ ਪੈਰ ਹੈ ਉਹ ਵਿੰਗਾ ਧਰਦੇ ਆ। ਗਿੱਟਾ ਟੇਢਾ ਜਾਊਗਾ ਤਾਂ ਗੋਡਾ ਟੇਢਾ ਹੋ ਜਾਊਗਾ, ਗੋਡਾ ਟੇਢਾ ਹੋ ਗਿਆ ਲੱਕ ਹੋ ਗਿਆ, ਸਪਾਈਨ ਹੋ ਗਈ, ਉਹ ਨੈਕ ਤੱਕ ਪੇਨ ਜਾ ਰਹੀ ਹੈ ਉਹਨਾਂ ਦੇ।
ਜੋੜਦਾਰ ਜੋੜ ਅੱਗੇ ਵੱਧਦਾ ਜਾਓ,
ਹਾਂਜੀ, ਬਿਲਕੁਲ ਪੋਸਚਰ ਸਹੀ ਨਹੀਂ ਹੈ ਕਹਿ ਦੋ।
ਪੋਸਚਰ ਸਹੀ ਨਹੀਂ।
ਮੰਮੀਆਂ ਦੇ ਆਪਣੇ ਗੋਡੇ ਤੁਸੀਂ ਦੇਖੋ ਦੁਖਣ ਲੱਗੇ, ਤਾਂ ਤੁਸੀਂ ਆਪਣੇ ਬਜ਼ੁਰਗ ਵਿਚਾਰੇ, ਮੈਂ ਹੱਸਦਾ ਹੋਇਆ ਕਹਿੰਦਾ ਹੁੰਦਾ ਕਈ ਵਾਰੀ ਬਾਈ ਕਿ ਭੋਗਾਂ ਤੇ ਜਾਂਦੇ ਆ, ਉਹ ਡੱਕ ਵਾਕ ਐਦਾਂ ਬੱਤਖ ਵਾਂਗੂ ਵਿਚਾਰੇ ਥੱਲੇ ਸਕੈਚਰਸ ਪਾਏ ਹੁੰਦੇ ਆ, soft sole. So thing is ਕਿ ਉਹ ਜਿਹੜੀ ਪੇਨ ਸੀ ਉਹ ਮੈਮ ਦੀ, ਉਹਨਾਂ ਨੂੰ ਮੈਂ ਜਸਟ ਥੋੜੇ ਚਿਰ ਲਈ ਸ਼ੂ ਰਿਮੂਵ ਕਰਾਏ, ਥੱਲੇ ਗੋਲਫ ਬਾਲ ਦਾ ਮਸਾਜ ਕਰਾਇਆ, ਗਿੱਟੇ ਦੀਆਂ ਥੋੜੀਆਂ ਫਲੈਕਸੀਬਿਲਟੀ ਦੀ ਐਕਸਰਸਾਈਜ਼ ਕਰਵਾਈ, ਇਨਸਟੈਂਟ ਉਹਨਾਂ ਨੂੰ ਰਿਲੀਫ ਮਿਲਿਆ।
ਅੱਛਾ, ਇਹ ਬਹੁਤ ਕਹਿ ਲਓ ਕਿ ਬਹੁਤ ਵੱਡੀ ਚੀਜ਼ ਹੈ।
ਸ਼ੂ ਸਿਲੈਕਸ਼ਨ ਬਹੁਤ ਵੱਡੀ ਚੀਜ਼ ਹੈ ਮਿੰਟੂ ਬਾਈ, ਬਹੁਤ ਵੱਡੀ ਚੀਜ਼ ਹੈ। ਤੁਸੀਂ ਆਪ ਦੱਸੋ, ਇੱਕ ਰਬੜ ਤੇ ਸਕੁਐਟਸ ਕਰਨੇ ਹੋਣ, ਆਪਾਂ ਐਕਸਰਸਾਈਜ਼ ਪੁਆਇੰਟ ਆਫ View ਨੂੰ ਦੇਖੀਏ, ਇੱਕ ਤਾਂ ਗੁੱਦ ਤੇ ਤੁਸੀਂ ਸਕੁਐਟਸ ਕਰਨੇ ਆ, ਇੱਕ ਤੁਸੀਂ ਪੂਰੇ ਹਾਰਡ ਸਰਫੇਸ ਤੇ। ਆਪਾਂ ਜਿਮ ਦੇ ਵਿੱਚ ਆਰਨੋਲਡ ਨੂੰ ਦੇਖਦੇ ਆ, ਸਭ ਤੋਂ ਪੁਰਾਣਾ, ਜਦੋਂ ਛੋਟੇ ਹੁੰਦੇ ਆ ਉਹਦੀਆਂ ਬੁੱਕਸ ਪੜ੍ਹਦੇ ਆ, ਹਾਂਜੀ,
ਹਾਂ, ਸਭ ਤੋਂ ਵੱਡਾ ਆਈਡੀਅਲ ਤਾਂ ਪਹਿਲਾਂ।
ਟਰਮੀਨੇਟਰ ਜਾਂ ਪ੍ਰੀਡੇਟਰ, ਉਹਦੀਆਂ ਮੂਵੀ ਬਾਡੀ ਦੇਖਦੇ ਉਹਦੀ, ਉਹਨੂੰ ਕਦੇ ਤੁਸੀਂ ਪੁਰਾਣੀਆਂ ਵੀਡੀਓਜ਼ ਦੇਖਿਓ, ਟ੍ਰੇਨ ਕਰਦੇ ਨੰਗੇ ਪੈਰੀਂ ਟ੍ਰੇਨ ਕਰਦੇ।
ਹਾਂਜੀ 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 ਹਾਂਜੀ, ਫਿਟਨੈਸ ਆਈਡੀਅਲ। ਅੱਛਾ, ਨਹੀਂ, ਇੱਕ ਚੀਜ਼ ਆਪਾਂ ਦੇਖਦੇ ਜਦੋਂ ਆਪਣੇ ਬਜ਼ੁਰਗ ਬਲਦਾਂ ਨਾਲ ਵਾਹੀ ਕਰਦੇ ਸੀਗੇ ਤਾਂ ਉਹ ਜੁੱਤੀ, ਧੌੜੀ ਵਾਲੀ ਜੁੱਤੀ ਵੀ ਪਾਸੇ ਲਾ ਦਿੰਦੇ ਸੀ, ਉਹ ਨੰਗੇ ਪੈਰ ਤੁਰਦੇ ਸੀਗੇ।
ਹਾਂਜੀ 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 ਬਿਲਕੁਲ ਬਿਲਕੁਲ,
ਤਾਂ ਉਹ ਮੇਰੇ ਖਿਆਲ ਦੇ ਨਾਲ ਉਦੋਂ ਉਹਨਾਂ ਨੂੰ ਇਹ ਚੀਜ਼ਾਂ ਮਤਲਬ ਕਿ ਬਾਡੀ ਦੀਆਂ ਜੋੜਾਂ ਦੀਆਂ ਤਾਂ ਸ਼ਾਇਦ ਹੈ ਵੀ ਨਹੀਂ ਸੀ।
ਸਾਰਾ ਪਤਾ ਸਭ। ਜਿੰਨਾ ਪਿੱਛੇ ਤੁਰੇ ਜਾਓਗੇ ਨਾ ਜਨਰੇਸ਼ਨ ਦਰ ਜਨਰੇਸ਼ਨ ਬਾਈ, ਉਹਨੇ ਤੁਹਾਨੂੰ ਸਟਰੋਂਗ, ਹੈਲਦੀ, ਟੈਸਟੋਸਟੀਰੋਨ ਸਟਰੋਂਗ, ਉਹਨਾਂ ਦਾ ਮੇਲ ਪਾਵਰ ਜਿਹਨੂੰ ਕਹਿ ਦਿੰਦੇ ਆ, ਸੋ ਉਹਨੇ ਉਹ ਸਟਰੋਂਗ ਸੀ। ਅੱਜ ਦੀ ਹੁਣ ਕਹਿ ਦਿੰਦੇ ਆ ਜੀ ਲਿਵਰ ਦੀ ਪ੍ਰੋਬਲਮ ਹੈ, ਬੱਚੇ ਛੋਟੀ ਉਮਰ 'ਚ ਇਹ ਹੋ ਗਿਆ, ਉਹ ਜਨਰੇਸ਼ਨ ਸਟਰੋਂਗ ਨਹੀਂ ਹੈ ਮਿੰਟੂ ਬਾਈ, ਜੈਨੂਅਨਲੀ।
ਤੁਹਾਡੇ ਮੁਤਾਬਕ, ਕਿਉਂਕਿ ਤੁਸੀਂ ਤਾਂ ਸਾਰੀਆਂ ਪੀੜ੍ਹੀਆਂ ਨੂੰ ਦੇਖਦੇ ਹੋ ਵੀ ਸਾਡੇ ਵਰਗੇ ਵੀ ਆ ਜਾਂਦੇ, 50 60 ਵਾਲੇ ਵੀ ਆ ਗਏ, 40 50 ਵਾਲੇ ਵੀ ਆ ਗਏ, ਤਾਂ ਥੱਲੇ ਵਾਲੇ ਵੀ ਆ ਗਏ ਬੱਚੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹਨਾਂ ਦਾ ਕਸੂਰ ਨਹੀਂ, ਟਾਈਮ ਹੈ ਹੁਣ, ਤੁਸੀਂ ਫੂਡ ਵੀ ਤੁਹਾਡੇ ਇੱਥੇ ਹੀ ਆ ਜਾਣਾ, ਆਰਡਰ ਕਰ ਲਓ।
ਜੀਵਨ ਸ਼ੈਲੀ ਬਦਲ ਗਈ,
ਹਾਂਜੀ, ਸੋ ਇਹੀ ਸੀ। ਉਹ ਤੁਸੀਂ ਬਜ਼ੁਰਗਾਂ ਦੀ ਉਦਾਹਰਨ ਦਿੱਤੀ, ਬਲਦਾਂ ਨਾਲ ਖੇਤੀ ਹੁੰਦੀ ਸੀ, ਹੁਣ ਫਿਰ ਟਰੈਕਟਰਸ ਆ ਗਏ, ਮਸ਼ੀਨੀ ਯੁੱਗ ਹੁੰਦਾ ਗਿਆ।
ਮਸ਼ੀਨੀ ਯੁੱਗ ਆ ਗਿਆ। ਤੇ ਅੱਛਾ, ਇੱਕ ਬਈ ਚਲੋ ਫੂਡ ਤੋਂ ਗੱਲ ਚੇਤੇ ਆਈ ਹੈ ਕਮਲ ਬਾਈ, ਫੂਡ ਜਿਹੜਾ ਅੱਜ ਇੱਕ ਇਹ ਵੀ ਬੜਾ ਝਗੜਾ ਚੱਲਦਾ ਸੋਸ਼ਲ ਮੀਡੀਆ ਤੇ, ਕੋਈ ਕਹਿੰਦਾ ਵੀ ਦੁੱਧ ਛੱਡ ਦੇ, ਕੋਈ ਕਹਿੰਦਾ ਘਿਓ ਛੱਡ ਦਿਓ, ਕੋਈ ਕਹਿੰਦਾ ਆਹ ਛੱਡ ਦਿਓ, ਕੋਈ ਕਹਿੰਦਾ ਵੀ ਚਿੱਟੀ ਚੀਜ਼ ਯਾਰ ਰਸੋਈ ਚੋਂ ਕੱਢ ਦਿਓ, ਆਹ ਵੀ ਕੱਢ ਦਿਓ, ਆਹ ਕੱਢ ਦਿਓ।
ਹਾਂਜੀ ਹਾਂਜੀ ਹਾਂਜੀ, ਪਲੀਜ਼। ਹਾਂਜੀ ਹਾਂਜੀ ਹਾਂਜੀ
ਮੈਂ ਦੇਖਿਆ ਤੁਸੀਂ ਅਕਸਰ ਆਪਦੇ ਕਲਾਇੰਟਸ ਨੂੰ ਇਹ ਕਹਿੰਦੇ ਹੋ, ਮੈਂ ਤੁਹਾਡੀਆਂ ਵੀਡੀਓਜ਼ 'ਚ ਵੀ ਦੇਖਦਾ ਤੇ ਪ੍ਰੈਕਟੀਕਲੀ ਵੀ ਮੈਂ ਵਾਹ ਵਾਸਤਾ ਰੱਖਦਾ ਵਾਂ, ਕਿ ਬਈ ਤੁਸੀਂ ਖਾਓ, ਸੀਜ਼ਨਲੀ ਖਾਓ, ਵੀ ਪਕੌੜੇ ਜਦੋਂ ਮੀਂਹ ਮੂੰਹ ਆਉਂਦੇ ਆ ਜਦੋਂ ਕਿ ਪਕੌੜੇ ਪਕੌੜੇ ਵੀ ਚੱਲੋ।
ਹਾਂਜੀ ਹਾਂਜੀ, ਖਾਓ, ਹਾਂਜੀ ਬਿਲਕੁਲ। ਉਦੋਂ ਪਕੌੜੇ ਤਲ ਕੇ ਖਾਂਦੇ ਸੀ ਆਪਾਂ।
ਇਹਦਾ ਕੀ ਮਤਲਬ ਕਿ ਕੀ ਤਰਕ ਹੈ ਤੇ ਇਹਦੇ ਪਿੱਛੇ ਕੀ ਤੁਹਾਡੀ ਖੋਜ ਕੀ ਆ ਕਿ ਯਾਰ
ਮਿੰਟੂ ਬਾਈ, ਫਿੱਟ ਹੋਣ ਲਈ ਆਪਾਂ ਪਹਿਲਾ ਵਾਰ ਖੁਰਾਕ ਤੇ ਕਿਉਂ ਕਰਦੇ ਕਿ ਅਸੀਂ ਆਹ ਕੱਢ ਦਈਏ ਜਾਂ ਉਹ ਕੱਢ ਦਈਏ? ਸਾਨੂੰ ਕਿਹਨੇ ਦੱਸਿਆ? ਅਸੀਂ ਹਾਂ ਹਾਂਜੀ ਹਾਂਜੀ ਹਾਂਜੀ, ਆਹ ਛੱਡ ਦੋ, ਘਿਓ ਕੱਢ ਦੋ।
ਤੇ ਲੋਕ ਪਤਲੇ ਹੋਣ ਵਾਸਤੇ ਜ਼ਿਆਦਾ ਛੱਡਦੇ ਨੇ, ਕਹਿੰਦੇ ਰੋਟੀ ਛੱਡ ਦਿਓ ਯਾਰ,
ਅਸੀਂ ਕਿਉਂ ਨਹੀਂ ਐਂ ਕਹਿੰਦੇ ਕਿ ਅਸੀਂ ਆਪਦਾ ਸਰੀਰ ਵੱਧ ਯੂਜ਼ ਕਰਨਾ ਸ਼ੁਰੂ ਕਰੀਏ, ਖਾਈਏ ਉਹੀ ਜਿਹੜੇ ਸਾਡੇ ਪੁਰਖ ਖਾਂਦੇ ਆਏ ਆ। ਹੁਣ ਬਿਲਕੁਲ, ਹੁਣ ਤੁਸੀਂ ਇੱਕ ਕੰਪੇਅਰ ਕਰੋ ਬਾਈ, ਚਲੋ ਤੁਸੀਂ ਕੈਲਰੀਜ਼ ਦੀ ਗੱਲ ਕਰਦੇ ਹੋ, ਇੱਕ ਪਾਸੇ ਤੁਹਾਡੇ ਕੋਲੇ ਡਾਈਟ ਕੋਕ ਹੈ, ਡਾਈਟ ਮੀਨਸ ਕਿ ਅਸੀਂ ਕੰਟਰੋਲ ਕਰ ਰਹੇ ਹਾਂ ਖੁਰਾਕ, ਹੈ ਨਾ, ਡਾਈਟ ਕੋਕ ਹੈ।
ਵੀ ਮਤਲਬ ਕਿ ਦਾਲ ਫੁਲਕਾ ਚੱਲਦਾ ਰਹੇ।
ਇੱਕ ਪਾਸੇ ਤੁਹਾਡੇ ਕੋਲੇ ਲੈਮਨ ਵਾਟਰ, ਨਿੰਬੂ ਪਾਣੀ ਆਪਾਂ ਪੰਜਾਬੀ 'ਚ ਕਹੀਏ ਤਾਂ ਪਿਆ, ਮੰਨ ਕੇ ਚੱਲੋ ਦੋਨਾਂ 'ਚ 200 ਕੈਲਰੀਜ਼ ਹੈ, ਉੱਤੇ ਲਿਖਿਆ ਇਹਦੇ 'ਚ 200 ਕੈਲਰੀ ਹੈ। ਕੀ ਕੈਲਰੀ ਇੱਕ ਇਹ ਦੱਸਦੀ ਹੈ ਕਿ ਇਹ ਡਾਈਟ ਕੋਕ ਕਿੰਨੀ ਤਾਕਤ ਦਊਗਾ, 200 ਨੂੰ ਯੂਨਿਟ ਹੈ ਮਾਪਣ ਦਾ ਕਿ 200 ਕੈਲਰੀਜ਼ ਹੈ, ਇਹਦੇ 'ਚ ਇੰਨੀ ਤਾਕਤ ਹੈ, ਰਾਈਟ?
ਯੂਨਿਟ ਹੈ।
ਤਾਂ ਉਹਦੇ 'ਚ ਵੀ ਉਨੀ ਤਾਕਤ ਹੈ। ਤੁਸੀਂ ਦੱਸੋ ਤੁਸੀਂ ਕਿਹੜਾ ਚੂਜ਼ ਕਰੋਗੇ?
ਮੈਂ ਤਾਂ ਲੈਮਨ।
ਹਾਂਜੀ, ਤਾਂ ਫਿਰ ਬਈ ਕੈਲਰੀਜ਼ ਨਾ ਕਾਊਂਟ ਕਰੋ, ਨਿਊਟਰੀਐਂਟਸ ਦੇਖੋ, ਫਰੈਸ਼ ਕਿਹੜਾ ਹੈ, ਲੋਕਲ ਕਿਹੜਾ, ਸੀਜ਼ਨ 'ਚ ਕਿਹੜਾ। ਸੀਜ਼ਨਲ ਦੀ ਤੁਸੀਂ ਗੱਲ ਕਰੀ ਬਈ, ਹੁਣ ਮੰਨ ਲਓ ਗਰਮੀ ਚੱਲ ਰਹੀ ਹੈ ਤਾਂ ਮੈਂ ਤੁਹਾਨੂੰ ਹਲਦੀ ਦੁੱਧ ਪਿਆਈ ਜਾਵਾਂ, it is rich in protein. Season ਜੀਣ ਆਏ ਆ ਆਪਾਂ, ਜਦੋਂ ਸੀਜ਼ਨ ਦੇ ਹਿਸਾਬ ਨਾਲ ਨਹੀਂ ਚੱਲੋਗੇ, ਉਹਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ, ਤੁਸੀਂ ਬਿਮਾਰ ਪੈ ਜਾਓਗੇ।
ਨਹੀਂ, ਨਾਨ ਵੈਜ ਦਾ ਵੀ ਫਿਰ ਕੋਈ ਸੀਜ਼ਨ ਹੈ ਖਾਸ ਤੌਰ ਤੇ?
ਸੀਜ਼ਨ ਹੁੰਦਾ ਹੈ, ਹੁੰਦਾ ਹੈ।
ਕਿਉਂਕਿ ਫਿਟਨੈਸ ਵਾਲੇ ਜ਼ਿਆਦਾਤਰ।
ਅਸੀਂ ਇਹੀ ਕਹਿੰਦੇ ਆ ਕਿ ਜਿਵੇਂ ਜਿਵੇਂ ਗਰਮੀ ਵੱਧਦੀ ਆ ਉਹਦਾ ਜਿਹੜਾ ਘਟਾ ਦਿਓ ਰੇਸ਼ੋ। ਬਟ ਇਹ ਵੀ ਰਿਸਰਚ ਕਹਿੰਦੀ ਹੈ ਮਿੰਟੂ ਬਈ, ਜੇ ਤੁਹਾਡੇ ਪੁਰਖ ਨਹੀਂ ਖਾਦੇ ਸੀ, ਜਿਵੇਂ ਵੈਜ ਫੈਮਿਲੀਜ਼ ਹੈ, ਤਾਂ ਉਹ ਵੈਜ ਰਹਿਣ।
ਅੱਛਾ, ਇਹ ਵੀ ਫਰਕ ਹੈ
ਬਿਲਕੁਲ, ਜਿਨ੍ਹਾਂ ਦਾ DNA ਉਹ ਜਿਵੇਂ ਉਹ ਚੱਲਦੇ ਆਏ ਉਦਾਂ ਹੀ।
ਜੀਨ ਦੇ ਵਿੱਚ ਜਿਹੜੀਆਂ ਚੀਜ਼ਾਂ।
ਬਿਲਕੁਲ।
ਅੱਛਾ, ਉਹ ਬਦਲੋ ਨਾ।
ਫੂਡ ਸਾਨੂੰ ਸਾਡਾ ਐਕਸਪ੍ਰੈਸ਼ਨ ਦਰਸਾਉਂਦਾ ਬਈ ਅਗਰ ਅਸੀਂ ਪੰਜਾਬੀ ਜੀਨ ਆ, ਸਾਡਾ ਹੱਡ ਸਟਰੋਂਗ ਹੈ, ਅਸੀਂ ਦੁੱਧ ਪੀਤਾ ਹੈ, ਦੁੱਧ ਕੱਢ ਨਹੀਂ ਸਕਦੇ, ਘਿਓ ਕੱਢ ਨਹੀਂ ਸਕਦੇ।
ਹਾਂ, ਨਾਰਥ ਇੰਡੀਅਨ ਬਾਰੇ ਇਹੀ ਕਿਹਾ ਜਾਂਦਾ ਕਿ ਉਹ ਤਕੜੇ ਇਸੇ ਕਰਕੇ ਹੀ ਆ ਇੱਧਰਲੇ, ਕਿਉਂਕਿ ਉਹ ਦੁੱਧ ਦੀ ਬਹੁਤ ਜ਼ਿਆਦਾ ਵਰਤੋਂ ਕਰਦੇ ਆ।
ਹਾਂਜੀ ਬਿਲਕੁਲ ਮਿੰਟੂ ਬਾਈ, ਫੂਡ ਇਕੱਲਾ ਇਹ ਨਹੀਂ ਹੈ ਕਿ ਤੁਹਾਨੂੰ ਫਿਟਨੈਸ ਦੇਗਾ, ਫੂਡ ਜੀਨਸ ਦੀ ਐਕਸਪ੍ਰੈਸ਼ਨ ਆ ਕਿ ਤੁਸੀਂ ਹੋ ਕੌਣ। ਹੁਣ ਤੁਸੀਂ ਪੰਜਾਬੀ ਹੋ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾ ਕੇ ਤੁਹਾਡੇ ਅੰਦਰੋਂ ਭੰਗੜਾ ਹੀ ਨਿਕਲੂਗਾ, ਨਾ ਕਿ ਗਰਬਾ। ਗੁਜਰਾਤੀ ਖਾਊਗਾ ਆਪਦਾ ਕਲਚਰਲ ਫੂਡ ਦਾ, ਉਹ ਗਰਬਾ ਕਰੂਗਾ। ਤਾਂ ਉਹ ਉਸ ਲੈਵਲ ਤੱਕ ਫੂਡ ਤੁਹਾਨੂੰ ਐਕਸਪ੍ਰੈਸ ਕਰਾਉਂਦਾ, ਨੋਰਿਸ਼ਮੈਂਟ ਜਿਹੜਾ ਤੁਹਾਨੂੰ ਹੈਪੀਨੈਸ।
ਪਰ ਇੱਕ ਸਮੱਸਿਆ ਕਮਲ ਬਾਈ ਇਹ ਆ ਗਈ ਆ ਨਾ ਕਿ ਹੁਣ ਆਪਣੇ ਪਿੰਡਾਂ ਤੱਕ ਵੀ ਜਿਹੜੇ, ਜਿੱਦਾਂ ਆਪਾਂ ਦੇਖਦੇ ਹੁਣ ਮਿਕਸ ਸਬਜ਼ੀ ਬਣਾਉਣੀ ਆ ਤਾਂ ਆਫ ਸੀਜ਼ਨ 'ਚ ਉਹ ਸਬਜ਼ੀਆਂ ਲੱਭੀਆਂ ਜਾਂਦੀਆਂ, ਫਰੋਜ਼ਨ ਹੈ ਜਾਂ ਇਹ ਇਦਾਂ ਦੀਆਂ ਸਟੋਰ ਹੋਈਆਂ ਵੀਆਂ।
ਇੰਸਟਾਗ੍ਰਾਮ ਐਲਗੋਰਿਦਮ ਦੀ ਗੱਲ ਕਰੀ ਕੁਝ ਤੁਸੀਂ, ਜਿਹੜੀਆਂ ਫੂਡ ਇੰਡਸਟਰੀਜ਼ ਹੈ, ਹੁਣ ਉਹ ਡਾਈਟ ਕੋਕ ਲਿਖਿਆ, ਡਾਈਟ ਵਰਡ ਆਪਣੇ ਦਿਮਾਗ 'ਚ ਜਚਾਤਾ ਕਿ this is
ਹਾਂਜੀ,
ਜੇ ਤੁਹਾਨੂੰ ਫੈਟ ਲਾਸ ਕਰਾਉਣ 'ਚ ਹੈਲਪ ਕਰੂਗਾ ਜਾਂ ਕਾਸੇ 'ਚ ਵੀ ਕਰੂਗਾ। ਸਾਨੂੰ ਇਹ ਕਿਉਂ ਨਹੀਂ ਦੇਖਦੇ ਜਿਹੜਾ ਕੁਦਰਤੀ ਹੈ? ਇੱਕ ਹੋਰ ਥੋੜੀ ਜੀ ਸਪਿਰਚੁਅਲ ਗੱਲ ਕਰੀਏ ਬਈ, ਇਨਸਾਨ ਦੀ ਸਭ ਤੋਂ ਵੱਡੀ ਮਾੜੀ ਆਦਤ ਜਿਹੜੀ ਉਹਦੀ ਹੋਈ ਕਿ ਉਹ ਖੁਦ ਨੂੰ ਕੁਦਰਤ ਤੋਂ ਅਲੱਗ ਸਮਝਣ ਲੱਗ ਗਿਆ। ਪੰਜ ਤੱਤਵ ਹੈ ਇਹ। ਅਜੋ ਬਾਡੀ, ਹਾਂਜੀ, ਪੁਤਲਾ ਹੈ।
ਪੰਜ ਤੱਤਾਂ ਦਾ ਆਪਾਂ ਕਹਿੰਦੇ ਪੰਜ ਤੱਤਾਂ ਚ ਵਿਲੀਨ ਹੋ ਗਿਆ ਹਨਾ।
ਹਾਂਜੀ, ਉਹਦਾ ਪੁਤਲਾ ਹੈ ਇਹ। ਤੇ ਜੇ ਉਹ ਉਹੀ ਚੀਜ਼ਾਂ ਨਾ ਕਰੂਗਾ, ਖਾਊਗਾ ਨੈਚੁਰਲ ਚੀਜ਼ਾਂ, ਨੇਚਰ ਤੋਂ ਦੂਰ ਕਿਵੇਂ ਆ ਆਪਾਂ? ਹੋ ਹੀ ਨਹੀਂ ਸਕਦੇ। ਅਸੀਂ ਅਲੱਗ ਸਮਝਦੇ ਹਾਂ ਉਹਦੇ ਤੋਂ ਕਿ ਇਹ ਪ੍ਰੋਟੀਨ ਹੈ, ਇਹ ਕਾਰਬ ਹੈ। ਇਹਨੂੰ ਜੋ ਸੀਜ਼ਨ ਚ ਹੈ ਉਹ ਬਦਲ ਬਦਲ ਸੀਜ਼ਨ ਚ ਆਉਂਦਾ ਕਿਉਂ ਹੈ ਰੇਹੜੀਆਂ ਤੇ? ਆਪਾਂ ਸੀਜ਼ਨ ਦੀ ਗੱਲ ਕੀਤੀ ਬਈ। ਜੇ ਹੁਣ ਇੰਨਾ ਤੁਹਾਡੀ ਕੇਅਰ ਕਰਦਾ ਹੈ ਕੁਦਰਤ ਕਿ ਉਹਨੂੰ ਪਤਾ ਕਿਹੜੇ ਟਾਈਮ ਕਿਹੜਾ ਵਿਟਾਮਿਨ ਚਾਹੀਦਾ।
ਕੁਦਰਤ ਦਾ ਨਿਜ਼ਾਮ ਹੈ ਉਹ।
ਹੁਣ ਤੁਸੀਂ ਗਰਮੀ ਆ ਗਈ, ਗਰਮੀ ਦੇ ਵਿੱਚ ਵਾਟਰਮੈਲਨ ਆ ਜਾਊਗਾ, ਹਨਾ ਜੀ?
ਤਰਬੂਜ਼, ਤਰਬੂਜ਼ ਕਹਿ
ਹਾਂਜੀ, ਤਰਬੂਜ਼ ਤੁਹਾਨੂੰ ਹਾਈਡਰੇਟ ਕਰਨ ਲਈ ਕਿ ਬੰਦੇ ਤੈਨੂੰ ਹਾਈਡਰੇਟ ਦੀ ਜ਼ਰੂਰਤ ਹੈ, ਹਾਈਡਰੇਸ਼ਨ ਦੀ ਜ਼ਰੂਰਤ ਹੈ, ਤਾਂ ਉਹ ਨੈਚੁਰਲੀ ਭੇਜਤਾ।
ਖਰਬੂਜੇ, ਖਖੜੀਆਂ ਉਹ ਅੱਜ।
ਸਾਨੂੰ ਜਿਹੜੇ ਇਨਸਾਨ, ਜਿਹੜੇ ਫੂਡ ਇੰਡਸਟਰੀਜ਼ ਆ, ਉਹਨਾਂ ਨੇ ਗਜਾਤਾ ਕਿ ਇਹ ਚ ਮਿੱਠਾ ਹੈ, ਇਹ ਨਾ ਖਾ ਲਈ। ਫਿਰ ਕੁਦਰਤ ਨੇ ਕਿਉਂ ਪਾਇਆ, ਇਹ ਤਾਂ ਕੁਐਸਚਨ ਕਰੋ।
ਤੇ ਅੰਬ ਦੇ ਵਿੱਚ ਵੀ ਕੁਦਰਤ ਨੇ ਪਾਇਆ।
ਅੰਬ ਦੇ ਵਿੱਚ ਬਈ ਬਿਲਕੁਲ। ਤਾਂ ਸਾਡੇ ਤੇ ਰਾਜ ਕੌਣ ਕਰ ਰਿਹਾ? ਸਾਡੀਆਂ ਆਦਤਾਂ ਕੌਣ ਕਿਹਨੇ ਬਦਲੀਆਂ? ਇਨਫੋਰਮੇਸ਼ਨ ਆ ਕਿੱਥੋਂ ਰਹੀ ਹੈ ਬਈ? ਕੰਨ ਕੌਣ ਭਰ ਰਿਹਾ? ਇੱਥੋਂ ਕੰਨ 'ਚ ਗੱਲ ਆਊਗੀ, ਹੁਣ ਜੋ ਮੈਂ ਕਹਿ ਰਿਹਾ, ਫਿਰ ਦਿਮਾਗ 'ਚ ਜਾਊਗੀ, ਫਿਰ ਸਰੀਰ ਤੌਰ ਤੇ ਤੁਸੀਂ ਰਿਐਕਟ ਕਰੋਗੇ।
ਆ ਜਿਹੜੀ ਮੈਂ ਗੱਲ ਕਹੀ ਹੈ ਕਿ ਦਿਮਾਗ ਕਹਿੰਦਾ ਤੇ ਸਰੀਰ ਸੁਣਦਾ ਹੈ।
ਸੁਣਦੇ ਕਿਵੇਂ? ਸੁਣਦਾ, ਹਾਂਜੀ।
ਸਹੀ ਹੈ ਜੀ।
ਇਹ ਜੋ ਵੀ ਤੁਸੀਂ ਕਰ ਰਹੇ ਹੋ, ਇਹ ਇਹਦੇ ਤੇ ਦਿਖਣਾ ਹੈ। ਕਰਮ ਬਾਡੀ, ਇਹ ਮਨ ਬਾਡੀ, ਇਹ ਕਰਮ ਬਾਡੀ। ਤਾਂ ਤੁਸੀਂ ਜਿੰਨੇ ਸਾਦੇ ਹੋ ਜਾਓਗੇ, ਨੇਚਰ ਦੇ ਨੇੜੇ ਹੋ ਜਾਓਗੇ। ਹੁਣੇ ਆਪਾਂ ਗੱਲ ਕਰੀ, ਬਾਹਰ ਬੈਠੇ ਨੇ ਕਿ ਬਾਈ ਬਹੁਤ ਸੋਹਣੀ ਸਪੇਸ ਹੈ, ਮੈਂ ਤੁਹਾਨੂੰ ਕਿਹਾ ਹੈ ਨਾ, ਸੋ ਕਿੰਨਾ ਮਜ਼ਾ ਆਉਂਦਾ ਇੱਥੇ ਬਹਿ ਕੇ। ਨਹੀਂ?
ਹਾਂ, ਖੁੱਲੀ ਜਗ੍ਹਾ ਹੈ ਜੀ ਤੇ ਬੜੀ ਸ਼ਾਂਤ ਵਾਲੀ, ਸ਼ਾਂਤੀ ਵਾਲੀ ਜਗ੍ਹਾ ਹੈ।
ਹਾਂਜੀ ਹਾਂਜੀ ਹਾਂਜੀ। ਸੋ ਨੇਚਰ ਦੇ ਕਲੋਜ਼ ਬਾਈ, ਅਲੱਗ ਨਾ ਸਮਝੋ ਆਪਦੇ ਆਪ ਨੂੰ ਇਹਦੇ ਤੋਂ।
ਮਤਲਬ ਕਿ ਜ਼ਿਆਦਾ ਅਸੀਂ ਆਧੁਨਿਕਵਾਦ ਦੇ ਵਿੱਚ ਵੜ ਕੇ ਤੇ ਹਾਂਜੀ, ਉਹ ਉੱਥੋਂ ਟੁੱਟ ਗਏ, ਕੁਦਰਤ ਨਾਲੋਂ ਵੀ ਟੁੱਟੇ ਹੋਏ ਆ ਨਾ ਅਸੀਂ ਜ਼ਿਆਦਾਤਰ।
ਸ਼ੂਜ਼ ਦੀ ਗੱਲ ਕੀਤੀ, ਸੌਰੀ। ਹਾਂਜੀ ਹਾਂਜੀ ਹਾਂਜੀ
ਅੱਜ ਦੀ ਪੀੜ੍ਹੀ ਆਪਾਂ ਦੇਖਦੇ ਹਾਂ ਬਾਈ ਕਮਲ, ਉਹ ਤੇ ਬਿਲਕੁਲ ਹੀ ਜੇ ਉਹ ਬੈਠੇ ਵੀ ਆ ਤਾਂ ਮਤਲਬ ਕਿ ਕੁਦਰਤ ਤੋਂ ਦੂਰ ਬੈਠੇ ਆ, ਤਾਂ ਉੱਥੇ ਵੀ ਉਹ ਗੱਲਾਂ ਜੇ ਕਰ ਰਹੇ ਨੇ ਜਿਹੜੀਆਂ ਗੱਲਾਂ ਬਹੁਤ ਜ਼ਰੂਰੀ ਹੁੰਦੀਆਂ, ਤਾਂ ਉਹ ਸੋਸ਼ਲ ਮੀਡੀਆ ਤੇ ਫਲਾਣੇ ਨੇ ਅੱਜ ਆਹ ਸਟੋਰੀ ਪਾਈ ਸੀ, ਫਲਾਣੇ ਨੇ ਅੱਜ ਆਹ ਪਾਈ ਸੀ, ਫਲਾਣੇ ਨੇ ਅੱਜ ਆਹ ਪਾਈ ਸੀ।
ਹਾਂਜੀ ਹਾਂਜੀ ਹਾਂਜੀ। ਇਨਫੋਰਮੇਸ਼ਨ ਬਾਈ ਛੋਟਾ ਜਿਹਾ ਕੱਟ ਕਰ ਲਓ, ਵਿੰਗੀ ਜੀ ਕਰਕੇ ਕੋਈ ਲਾ ਦਿਓ ਰੀਲ ਤੇ ਵੇਖੋ ਉਹਦੀ ਕੀ ਦੀ ਕੀ ਬਣ ਜਾਣੀ ਹੈ, ਹਨਾ?
ਦਿੱਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ।
ਇਨਫੋਰਮੇਸ਼ਨ ਕੀ ਆ ਰਹੀ ਹੈ ਤੁਹਾਡੇ, ਕੌਣ ਭਰ ਰਿਹਾ ਕੰਨ? ਤੁਸੀਂ ਕਿਤਾਬ ਕਿਹਦੀ ਪੜ੍ਹ ਰਹੇ ਹੋ, ਉਹੋ ਜਿਹੇ ਬਣ ਜਾਓਗੇ।
ਬਿਲਕੁਲ, ਕੁਦਰਤ ਤੋਂ ਵੀ ਟੁੱਟ ਰਹੇ ਹਾਂ, ਤਾਂ ਜੋ ਸਾਡਾ ਸੱਭਿਆਚਾਰ ਸੀ ਕਿ ਅਸੀਂ ਬੈਠਣਾ, ਗੱਲਾਂ ਕਰਨੀਆਂ, ਸੁੱਖ ਦੁੱਖ ਕਰਨੇ ਆ, ਤੇ ਉਹ ਸਟ੍ਰੈਸ ਰਿਲੀਜ਼ ਹੋ ਜਾਂਦਾ ਹੈ ਨਾ,
ਸੋ ਲਵ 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 ਬਾਈ, ਲਵ ਇੱਕ ਦੂਜੇ ਦੀ ਮਿਸਿੰਗ ਹੈ। ਉਹ ਕਿਉਂ ਹੈ?
ਉਹ ਚੀਜ਼ਾਂ ਹੋ ਰਹੀਆਂ ਨੇ।
ਕਿਉਂਕਿ ਆ ਨੋਰਿਸ਼ ਨਹੀਂ ਗਏ ਇਹਨੂੰ ਪ੍ਰੋਪਰ, ਇਹਦੀਆਂ ਜੋ ਜ਼ਰੂਰਤਾਂ ਉਹ ਪੂਰੀਆਂ ਨਹੀਂ ਕਰ ਰਹੇ।